ਇੱਕ ਅ ਰਕੇਸ਼ ਸਚਦੇਵਾ ਨੇ ਸ਼ੀਰਪਕ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਡਮੈਂਟ ਆਪਣੇ گارਮੈਂਟਸ ਦਾ ਇਹਨਾਂ ਦੀ ਸ਼ਾਪ ਹੈਗੀ ਆ ਕੱਪੜੇ ਵਗੈਰਾ ਦਾ ਇਹਦਾ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ RAM ਨਾਮ ਦਾ ਵਿਅਕਤੀ ਹੈਗਾ ਮੂਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣੇ ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀ ਖਰੀਦੀਆਂ ਹੋਈਆਂ 2017 ਵਿੱਚ ਇੱਕ 2019 ਵਿੱਚ ਇੱਕ 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟੈਸਟ 'ਚ ਫਾਇਦਾ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਟੈਸਟ ਦੇ ਅੰਦਰ ਆਉਂਦਾ ਹੈਗਾ ਉਹਨਾਂ ਕੋਲ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਲਕੀ ਬਣਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮ ਸਾਡਾ ਹੋ ਨਹੀਂ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਆਫਿਸ ਦੇ ਵਿੱਚ ਹੀ ਬਾਕੀ ਚੰਡੀਗੜ੍ਹ ਦੇ ਸੀਨੀਅਰ ਆਫਸਰਸ ਦੇ ਨਾਲ ਮੇਰੇ ਲਿੰਕ ਹੈਗੇ ਨੇ ਉੱਥੇ ਲੱਗਾ ਹੋਇ ਆਪਰੇ ਉਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਕਾਬ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਡਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਇਹਨੇ ਕਿਹਾ ਚਲੋ ਠੀਕ ਹੈ ਤੇ ਇਹ ਦੇ ਦਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਹਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇਨਸਟਾਲਮੈਂਟ 'ਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਵਟ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਗੈਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਹੈ ਔਰ ਇਹਨੂੰ ਅਸੀਂ ਅੱਜ ਤਫ਼ਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫਿਰ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਾਇਆ ਜਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗਫਤਾਰ ਕਰ ਲਿਆ ਬੁਲਾਪੁਰ ਤੋਂ ਔਰ ਇਹਨੂੰ ਕੱਲ ਨੂੰ ਸਿੱਧਾ ਪੇਸ਼ ਕਰਾਂਗੇ ਇਹ ਪ੍ਰਾਈਵੇਟ ਵਿਅਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਰਸਤੇ ਐਮਪਲੋਇਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਆਵੇਗੀ ਉਹਦੇ ਤਾਬਕ ਕਾਰਵਾਈ ਕੀਤੀ ਜਾਏਗੀ